ਸ਼ਸ਼ੀਗੋਸਤੋ ਮੈਂ ਤੁਹਾਡਾ ਆਪਣਾ ਰਿਪੋਰਟਰ ਸਵਰਨਜੀਤ ਸਿੰਘ ਜਿਸ ਤਰ੍ਹਾਂ ਨਗਰ ਕੌਂਸਲ ਦੀਆਂ ਜਿਹੜੀਆਂ ਚੋਣਾਂ ਦਾ ਐਲਾਨ ਜਿਹੜਾ ਹੋਇਆ ਹੋਇਆ ਜਿਸ ਤਰ੍ਹਾਂ ਅੱਜ ਪਹੁੰਚੇ ਹਾਂ ਪੰਜ ਨੰਬਰ ਵਾਰਡ ਦੇ ਵਿੱਚ ਜਿੱਥੇ ਸੰਸੇਧ ਸਿੰਘ ਸ਼ੈਰੀ ਪਹਿਲਾਂ ਵੀ ਕੌਂਸਲ ਰਹੇ ਚੁੱਕੇ ਨੇ ਹੋਰ ਫਿਰ ਵੀ ਜਿਹੜਾ ਦੁਬਾਰਾ ਤੋਂ ਚੋਣ ਮੈਦਾਨ ਦੇ ਵਿੱਚ ਉਤਰੇ ਨੇ ਕਾਂਗਰਸ ਪਾਰਟੀ ਦੇ ਵੱਲੋਂ ਔਰ ਵਾਰਡ ਵਾਸੀ ਵੀ ਮੌਜੂਦ ਨੇ ਪਹਿਲਾਂ ਇਹਨਾਂ ਦੇ ਕੰਮ ਬਾਰੇ ਵੀ ਗੱਲਬਾਤ ਕਰਾਂਗੇ ਔਰ ਕਿਸ ਤਰੀਕੇ ਦੇ ਨਾਲ ਜਿਹੜਾ ਇਹ ਅੱਜ ਚੋਣ ਮੈਦਾਨ ਦੇ ਵਿੱਚ ਆਪਣਾ ਨਿੱਤਰ ਰਹੇ ਨੇ ਵਿਚਰ ਰਹੇ ਨੇ ਵਾਰਡ ਵਾਸੀਆਂ ਦੇ ਵਿੱਚ ਹਾਂ ਜੀ ਸਰ ਪਹਿਲਾਂ ਸਾਸ਼ੀਗਤ ਸਵਾਗਤ ਹੈ ਸਸੀ ਗਾ ਜੀ ਸਾਰਿਆਂ ਨੂੰ ਬਹੁਤ ਬਹੁਤ ਸਵਾਗਤ ਹੈ ਜੀ ਪਹਿਲਾਂ ਤਾਂ ਦੁਵਾਰਾ ਜਿਹੜਾ ਤੁਹਾਨੂੰ ਸਪான்ਸਰ ਦੀ ਟਿਕਟ ਮਿਲੀ ਆ ਕਾਂਗਰਸ ਪਾਰਟੀ ਵੱਲੋਂ ਕੀ ਕਾਂਗਰਸ ਪੰਦਰਸ ਮੈਂ ਬਹੁਤ ਧੰਨਵਾਦੀ ਹਾਂ ਸਰਦਾਰ ਬਿਕਮ ਸਿੰਘ ਬਾਵਿਆ ਜੀ ਦਾ ਇਹਨਾਂ ਦੇ ਹਾਈ ਕਮਾਂਡ ਨੇ ਸਾਡੇ ਤੇ ਵਿਸ਼ਵਾਸ ਕਰਕੇ ਖੜਾ ਦਿੱਤੀ ਆ ਮੈਂ ਉਹਨਾਂ ਦੀ ਜੋ ਵੀ ਇਹਨਾਂ ਦੇ ਹੈ ਕਿ ਆਪਾਂ ਬਾਈ ਸਹੀ ਤਰੀਕੇ ਨਾਲ ਉਹਨਾਂ ਦਾ ਗੱਲ ਕਰ ਲੈਨੇ ਆ ਕਮਾਂਕਰਾਂ ਦੀ ਜਿਸ ਤਰ੍ਹਾਂ ਪਹਿਲਾਂ ਵੀ ਕਾਉਂਸਲ ਰਹੇ ਹੋ ਪਹਿਲਾਂ ਵੀ ਕਾਫੀ ਤੁਸੀਂ ਕੰਮ ਆਪਾਂ ਇੱਕ ਵਾਰੀ ਤੁਹਾਡਾ ਕੀਤਾ ਸੀਗਾ ਵਾਰਡ ਦੇ ਵਿੱਚ ਕਾਫੀ ਕੰਮ ਤੁਸੀਂ ਗਨਾਏ ਵੀ ਸੀਗੇ ਤਾਂ ਹੁਣ ਕਿਹੜੇ-ਕਿਹੜੇ ਮੁੱਦਿਆਂ ਨੂੰ ਲੈ ਕੇ ਚੱਲੀਏ ਹੁਣ ਕਿਹੜੇ ਕੰਮ ਨੇ ਆਪਾਂ ਮੁੱਦੇ ਛੋਟੇ-ਛੋਟੇ ਮੁੱਦੇ ਨੇ ਮੈਂ ਦੇਖ ਰਿਹਾ ਵਾਰਡ ਵਿੱਚ ਕਿਉਂਕਿ ਸਾਨੂੰ 1.5-2 ਸਾਲ ਹੋ ਗਏ ਲਿਆ ਨੂੰ 1.5-2 ਸਾਲ ਦੇ ਕਮੇਟੀ ਨੇ ਕੋਈ ਕੰਮ ਨਹੀਂ ਕੀਤਾਗਾ ਜਿਹੜੇ ਆਪਾਂ ਜਿੰਨੇ ਵੀ ਸੀ ਆਪਾਂ ਕਰੇ ਨੇ ਗਲੀਆਂ ਬਣਾਈਆਂ ਨਾਲੀਆਂ ਬਣਾਈਆਂ ਸੀਵਰੇਜ ਜੋ ਵੀ ਕੰਮ ਕਰੇ ਨੇ ਆਪਾਂ ਆ 1.5-2 ਸਾਲ ਦੇ ਕੋਈ ਲਾਈਟ ਖਰਾਬ ਹੋ ਜਵੇ ਕੋਈ ਸੀਵਰੇਜ ਬੰਦ ਹੋ ਜਾਵੇ ਦੇਖੋ ਕੋਈ ਉਹਨਾਂ ਨੇ ਇੱਟ ਨਹੀਂ ਲਾਈ ਹੈਗੀ ਬਹੁਤ ਬਾੜ ਦਾ ਖਸਤਾਲਤ ਕਰਤੀ ਹੈ ਇਹ ਹੁਣ ਆਪਾਂ ਬਨਸਾਰ ਪਹਿਲਾਂ ਆਪਾਂ ਇਹ ਕੰਮ ਕਰਾਉਣੇ ਨੇ ਤੇ ਹੋਰ ਕੀ ਕੀ ਦੇਖਦੇ ਗਲੀਆਂ ਨਾਲੀਆਂ ਲਾਗਾ ਸੁਲਾਵਾ ਹੋਰ ਕਿਹੜੇ ਕਿਹੜੇ ਇਸ ਤਰ੍ਹਾਂ ਦੇ ਹੈਗੇ ਨੇ ਕੰਮ ਜਿਹੜੇ ਜਿਸ ਤਰ੍ਹਾਂ ਤੁਸੀਂ ਪਹਿਲਾਂ ਕਾਉਂਸਲ ਕਾਉਂਸਲ ਦੇ ਦੌਰਾਨ ਪਹਿਲਾਂ ਕਾਫੀ ਗਲੀਆਂ ਨਾਲੀਆਂ ਦਾ ਕਟਨ ਵੀ ਕੀਤਾ ਗਿਆ ਸੀ ਕੰਮ ਕਰਵਾਇ ਵੀ ਗਏ ਸੀ ਲੇਕਿਨ ਫਿਰ ਵੀ ਵਿੱਚ ਕੋਈ ਨਾ ਕੋਈ ਰਹਿ ਗਿਆ ਸੀ ਇਸ ਤਰ੍ਹਾਂ ਦੇ ਕਿਹੜੇ ਨੇ ਹੋਰ ਕੰਮ ਜਿਹੜੇ ਰਹਿ ਗਏ ਨੇ ਆਪਾਂ ਮਾਤਰੇ ਪਹਿਲਾਂ ਵੀ ਇਹ ਬਾੜ ਵਾਸੀਆਂ ਨੇ ਮੈਨੂੰ ਕੋਈ ਡਿਮਾਂਡ ਨਹੀਂ ਰੱਖੀ ਸੀ ਕਿ ਬਨਣ ਤੋਂ ਪਹਿਲਾਂ ਵੀ ਹਾਂ ਵੀ ਤੋਂ ਸਾਡੇ ਆਹ ਕੰਮ ਕਰਾ ਅਸੀਂ ਤਨ ਤਾਂ ਵੋਟਾਂ ਪਾਉਣੀਆਂ ਨੇ ਹੁਣ ਵੀ ਕੋਈ ਡਿਮਾਂਡ ਨਹੀਂ ਗਈ ਹਾਂ ਵੀ ਤੂੰ ਮਦਰੀ ਸਾਡੇ ਆ ਕੰਮ ਕਰਾਇਆ ਸੀ ਤੈਨੂੰ ਤਾਂ ਵੋਟਾਂ ਪਾਉਣੀਆਂ ਨੇ ਐਹੋ ਜੀ ਕੋਈ ਗੱਲ ਨਹੀਂ ਗਈ ਇਹ ਕਹਿੰਦੇ ਵੀ ਤੈਨੂੰ ਪਤਾ ਹੀ ਆ ਮਦਰੀ ਬਾੜ ਚ ਹੀ ਰਹਿੰਦੇ ਆ ਜੋ ਵੀ ਤੈਨੂੰ ਦਿਖਦੇ ਆ ਸਾਹਮਣੇ ਤੂੰ ਉਹ ਕਰਾਈ ਪਈ ਮੈਂ ਕਰਾਉਂਗਾ ਵੀ ਪਹਿਲਾਂ ਵੀ ਕਰਾਏ ਨੇ ਹਾਂ ਇਸ ਵਾਰ ਕਿੰਨਾ ਏਰੀਆ ਹੈ ਕਿੰਨੇ ਕੀ ਵੋਟਾਂ ਨੇ ਇਸ ਵਾਰ ਆਪਣੇ 1300 ਵੋਟ ਹੈਗੀ ਆ ਬਾੜ ਵਿੱਚ ਬਾੜ ਇਹਨਾਂ ਨੇ ਕੱਟਵਾਦ ਬਹੁਤ ਘਰਤੀ ਜਿਨੇ ਵਿੱਚ ਮੈਂ ਕੰਮ ਵੱਡੇ ਵੱਡੇ ਕੰਮ ਕਰਾਏ ਸੀਗੇ ਉਹ ਸਾਰਾ ਬਾੜ ਇਹਨਾਂ ਨੇ ਕੱਟਤਾ ਵਾ ਆਪਣੇ ਡੇਰਾ ਬਾਬਾ ਡੇਰਾ ਜੀ ਬਹੁਤ ਪੁਰਾਣਾ ਜੀ ਆਪਣੇ ਤਰਵਣੀ ਤੋਂ ਲੈ ਕੇ ਛਵਾਲੇ ਮੰਦਰ ਤੱਕ ਉਹ ਕੰਮ ਕਰਾਇਆ 10 ਲੱਖ ਰੁਪਏ ਦਾ ਕਰਾਇਆ ਸੀ ਉਹ ਪਾਸਾ ਕੱਟਦਾ ਛੋਟੀ ਸਾਹਿਬ ਤੋਂ ਕਹਾ ਹਾਂ ਲਾ ਲਓ ਤੁਸੀਂ ਐਸਡੀ ਉਧਰ ਰੋਡ ਦੇ ਜਾਂਦਾ ਵਾ ਏਟੀਐਮ ਤੱਕ ਉਹ ਨਾਲਾ ਸਾਰਾ ਕੰਮ ਕਰਾਇਆ ਉਹ ਪਾਸਾ ਕੱਟਦਾ ਮੇਰੇ ਘਰ ਦੇ ਸਾਹਮਣੇ ਫੁਵਾਰਾ ਲਾਇਆ ਸੀ ਸੜਕ ਬਣਾਈ ਸੀ 14 ਲੱਖ ਰੁਪਏ ਲੱਗਿਆ ਸੀ ਉੱਤੇ ਉਹ ਪਾਸਾ ਕੱਟਦਾ ਜਿੱਥੇ ਜਿੱਥੇ ਮੈਂ ਕੰਮ ਕਰਾਇਆ ਨੇ ਵੱਡੇ ਵੱਡੇ ਉਹ ਸਾਰੇ ਪਾਸੇ ਕੱਟਦੇ ਇਹਨਾਂ ਨੇ ਕੋਈ ਨਹੀਂ ਬਾਕੀ ਸਾਰੇ ਪਿੰਡ ਵਾਲੇ ਜਾਣਦੇ ਨੇ ਕੱਟਣ ਨੂੰ ਕੋਈ ਇਹ ਨਹੀਂ ਹੁੰਦਾ ਕੱਟਦੇ ਹਾਂ ਵੀ ਸਾਨੂੰ ਵੋਟਾਂ ਨਹੀਂ ਬਣਣਗੀਆਂ ਵੋਟਾਂ ਸਾਨੂੰ ਵੱਧ ਬਣਣਗੀਆਂ ਇਹ ਤੋਂ ਈ ਲੱਗਦਾ ਇਸ ਵਾਰ ਕਿੰਨੇ ਕੀ ਲੀਡ ਨਾਲ ਪ੍ਰਾਪਤ ਕਰੋਗੇ ਜਾਂ ਕਿ ਨਹੀਂ ਲੀਡ ਹੁਣ ਵਾਰਡ ਵਾਸੀ ਫਿਰਦੇ ਆ ਆਪਾਂ ਜਾ ਰਹੇ ਆ ਜੋ ਕਰਨਗੇ ਠੀਕ ਹੈ ਜੀ ਜੋ ਕੀ ਕਹੋਗੇ ਵਾਰਡ ਵਾਸੀ ਵਾਰਡ ਵਾਸੀ ਮੌਜੂਦ ਨੇ ਕਾਫੀ ਖੜੇ ਨੇ ਕਾਫੀ ਪਿਆਰ ਆ ਜਿਹੜਾ ਤੁਹਾਨੂੰ ਮਿਲ ਰਿਹਾ ਕੀ ਕਹੋਗੇ ਵਾਰਡ ਵਾਸੀ ਨੇ ਇਸ ਵਾਰੀ ਵੋਟਾਂ ਮੈਂ ਜੀ ਹੱਥ ਜੋੜ ਕੇ ਬੇਨਤੀ ਕਰਦਾ ਇੱਕ ਜਿਵੇਂ ਤੁਸੀਂ ਮੈਨੂੰ ਪਹਿਲਾਂ ਤੁਸੀਂ ਮੈਨੂੰ ਮੌਕਾ ਦਿੱਤਾ ਇੱਕ ਵਾਰੀ ਫਿਰ ਮੌਕਾ ਦੇਵੋ ਬਿਲਕੁਲ ਐਨ ਆਪਦਾ ਬੱਚੇ ਮਤਲਬ ਕਿ ਬੱਚੇ ਨਾਲ ਵੀ ਵੱਧ ਮੈਂ ਤਾਂ 24 ਘੰਟੇ ਹਾਜ਼ਰਾਂ 24 ਘੰਟੇ ਹਾਜ਼ਰਾਂ ਮੈਂ ਕੋਈ ਬਾਹਰਲਾ ਨਹੀਂਗਾ ਲੋਕਲ ਬੈਠਾ ਲੋਕਲ ਮੇ ਬਾੜ ਵਿੱਚ ਹੀ ਰਹਿੰਦਾ ਵਾ ਮੌਕਾ ਦੇ ਕੇ ਤੁਸੀਂ ਦੁਬਾਰਾ ਵੀ ਇਹ ਨਹੀਂ ਕਹਿੰਦੇ ਕਿ ਹਾਂ ਵੀ ਸਾਨੂੰ ਪਸਟਾਉਣ ਦਾ ਮੌਕਾ ਮਿਲ ਗਿਆ ਸ਼ੇਰੀਂ ਵਿੱਚ ਤਾਇਆ ਮਦਰੀਏ ਤਾਂ ਅਸੀਂ ਗਲਤ ਕਰਨਾ ਉਹ ਕੰਮ ਕੋਈ ਨਾ ਬਣਿਆ ਹੋਊਗਾ ਤੇ ਬਾਕੀ ਬਾੜ ਵਾਸੀ ਵੀ ਅਹ ਬਾਕੀ ਬਾੜ ਵਾਸੀ ਮੌਜੂਦ ਨੇ ਹਾਂਜੀ ਨੌਜਵਾਨ ਆ ਗੂ ਤੁਸੀਂ ਜਿਸ ਤਰ੍ਹਾਂ ਦੇਖਦੇ ਹੋ ਉਸਮ ਸਿੰਘ ਸ਼ੇਰੀਂ ਨੇ ਜਿਹੜੇ ਦੁਬਾਰਾ ਜਿਹੜੇ ਕੌਂਸਲਰ ਸੀ ਚੌਂ ਨੜ ਰਹੇ ਨੇ ਪਹਿਲਾਂ ਕਿਸ ਤਰ੍ਹਾਂ ਦੇ ਕੰਮ ਹੋਏ ਨੇ ਇਹਨਾਂ ਦੇ ਕੀ ਸਾਡੇ ਬਿਲਕੁਲ ਸਾਥ ਸੀਗੇ ਸਾਡੇ ਨਾਲ ਰਹਿੰਦੇ ਰਹੇ ਆ ਮਤਲਬ ਸਾਡੀ ਗੱਲ ਸਮਝਦੇ ਆ ਸੁਣਦੇ ਆ ਸਾਡੇ ਸਾਥ ਦਿੰਦੇ ਆ ਨੌਜਵਾਨਾਂ ਲਈ ਕਿਸਾਂ ਦਾ ਰਿਹਾ ਸੀਗਾ ਕੀ ਕੀਤਾ ਨੌਜਵਾਨਾਂ ਲਈ ਇਸ ਦਾ ਬਾਗ ਦੇ ਵਿੱਚ ਕੀ ਹੋਇਆ ਛੱਡ ਸਾਥ ਦਿੱਤਾ ਵੀ ਜੇ ਕੋਈ ਅਸੀਂ ਗਲਤ ਕੰਮ ਵੀ ਕਰਨ ਚਾਹੁੰਦੇ ਆ ਜੇ ਸੋ ਕਰਦੇ ਆ ਸਾਨੂੰ ਸਮਝਾਉਂਦੇ ਨੇ ਕਿ ਸਾਡੇ ਸਾਨੂੰ ਗਲਤ ਕੰਮ ਤੋਂ ਰੋਕਦੇ ਆ ਚੰਗੇ ਕੰਮ ਲਈ ਤੰਗੇਰਾ ਮਾਉਂਦੇ ਆ ਇਸ ਵਾਰ ਕਿਵੇਂ ਦਿੱਤੀਆਂ ਫਿਰ ਇਕੋ ਚੌਣ ਮੈਦਾਨ ਦੇ ਵਿੱਚ ਉਤਰੇ ਨੇ ਉਹ ਆਸਟਾਚਾਤੁਰ ਨੇ ਨਾਲ ਹੀ ਆ ਜੀ ਪਹਿਲਾਂ ਤੋਂ ਹੀ ਜੀ ਤੁਸੀਂ ਵੀ ਕਹੋ ਕੀ ਕਹੋਗੇ ਇਸ ਵਾਰ ਅੱਜ ਵੀਰੇ ਨੇ ਜੀ ਬਹੁਤ سارے ਕੰਮ ਕਰ ਰਹੇ ਨੇ ਆਪਣੇ ਬਾਅਦ ਦੇ ਵਿੱਚ ਅਸੀਂ ਟੂਰਨਾਮੈਂਟ ਕਰਾਨਿਆਂ ਦਾ ਟੂਰਨਾਮੈਂਟ ਦੇ ਵਿੱਚ ਵੀ ਵੀਰੇ ਨੇ ਬਹੁਤ ਸਹਿਯੋਗ ਦਿੱਤਾ ਤੇ ਬਾਕੀ ਰਹੀ ਬਾੜ ਦੀ ਗੱਲ ਬਾੜ ਦੇ ਵਿੱਚ ਕੋਈ ਵੀ ਛੋਟਾ ਮੋਟਾ ਕੰਮ ਦੀ ਲੋੜ ਪੈ ਜਾਂਦੀ ਆ ਤਾਂ ਵੀਰਾ ਦਿਨ ਰਾਤ ਸਾਡੇ ਲਈ ਖੜਾ ਵਾ ਮਤਲਬ ਕਦੇ ਕਿਸੇ ਵੀ ਕੰਮ ਲਈ ਮਨਾਂ ਨਹੀਂ ਕਰਿਆ ਵੀਰੇ ਨੇ ਜਦੋਂ ਮਰਜ਼ੀ ਫੋਨ ਕਰ ਲੋ ਜਦੋਂ ਮਰਜ਼ੀ ਕੋਈ ਵੀ ਗੱਲ ਕਰ ਲੋ ਅੱਜ ਕਾਫੀ ਤੁਸੀਂ ਦੇਖੀਆਂ ਨੇ ਚੋਣਾ ਚਨਾਮ ਦੇਖੇ ਨੇ ਕਾਫੀ ਲੰਬੇ ਸਮੇਂ ਤੋਂ ਸੇਵੀ ਦੇ ਰਹੇ ਨੇ ਹਾਂ ਤਾਂ ਕਿ ਦੇਖਦੇ ਹਾਂ ਵੀ ਹੁਣ ਬਾੜ ਦੇ ਵਿੱਚ ਪਹਿਲਾਂ ਕਿਹੜੀ ਸਰਕਾਰਾਂ ਦੇ ਜਾ ਕੇ ਕਿਦਾਂ ਦੇ ਕੰਮ ਹੋਏ ਸੀ ਜਾਂ ਹੁਣ ਜਿਸ ਤਰ੍ਹਾਂ ਦੇਖਦੇ ਆਂ ਇਹ ਕੰਮ ਤਾਂ ਪ੍ਰਧਾਨ ਇਹਨਾਂ ਨੇ ਠੀਕ ਕੀਤਾ ਜੀ ਪ੍ਰਧਾਨ ਜੀ ਨੇ ਜਿਹੜਾ ਜਿਹੜਾ ਕੰਮ ਅਸੀਂ ਕਿਹਾ ਜਿੱਥੇ ਜ਼ਰੂਰਤ ਆਈ ਆਏ ਨੇ ਜਿਹੜਾ ਕੰਮ ਇਹਨਾਂ ਨੇ ਉਹ ਅਸੀਂ ਕਿਹਾ ਉਹਨਾਂ ਨੇ ਕੀਤਾ ਵਾ ਔਰ ਸਾਨੂੰ ਵੀਰੇ ਅੱਗੇ ਵੀ ਕਰਨਗੇ ਇਸ ਵਾਰੀ ਹੁਣ ਟੌਣ ਮੈਦਾਨ ਦੇ ਵਿੱਚ ਉਤਰੇ ਨੇ ਕਿਸ ਤਰ੍ਹਾਂ ਦਾ ਸਹਿਯੋਗ ਆ ਕੀ ਵਾਰਡ ਵਸੀਨਾਂ ਦਾ ਸਹਿਯੋਗ ਤਾਂ ਲੱਗ ਰਿਹਾ ਜੀ ਜਿਹੜੇ ਕੰਮ ਕੀਤੇ ਨੇ ਕੰਮ ਆਪੇ ਹੀ ਬੋਲਦਾ ਹੁੰਦਾ ਕੰਮ ਆਪੇ ਹੀ ਵੋਟ ਲਾ ਕੇ ਦਿੰਦਾ ਹੁੰਦਾ